ਡੁੱਬਦਾ ਸੂਰਜ ਟੁੱਟਦੇ ਤਾਰੇ, Avtar Singh Sidhu ਜੀ ਦੀ ਇਹ ਰਚਨਾ। ਡੁੱਬਦਾ ਸੂਰਜ ਟੁੱਟਦੇ ਤਾਰੇ, ਸਾਨੂੰ ਨਾ ਦਿਖਲਾਇਆ ਕਰ। ਆਇਆ ਕਰ ਤੂੰ ਦਿਲ ਵਿੱਚ ਸਾਡੇ, ਐਦਾਂ ਨਾ ਪਰਾਇਆ ਕਰ। ਹਿਜਰ ਤੇਰੇ ਦੀ ਧੁੱਪੇ ਸੜ ਕੇ ਸ਼ਾਮ ਉਮਰ ਦੀ ਹੋ ਗਈ ਐ। ਕਰ ਸਕਦਾ ਤਾਂ ਮੂੰਹ ਤੇ ਸਾਡੇ ਆਪਣੀ ਜ਼ੁਲਫ਼ ਦੀ ਛਾਇਆ ਕਰ। ਅੱਗ ਹੈ ਜੇ ਤਾਂ ਸਾੜ ਸੁਆਹ ਕਰ, ਅੱਗ ਹੈ ਜੇ ਤਾਂ ਸਾੜ ਸੁਆਹ ਕਰ। ਅੱਗ ਦਾ ਧਰਮ ਨਿਭਾ ਦੇ ਤੂੰ, ਪਾਣੀ ਹੈ ਤਾਂ ਤਿਹਾਏ ਨੂੰ, ਹੋਰ ਨਾ ਤੂੰ ਤਿਹਾਇਆ ਕਰ। ਲੱਖ ਵਾਰੀ ਮੈਂ ਆਖ ਰਿਹਾ ਹਾਂ, ਸਾਨੂੰ ਸਾਡੇ ਹਾਲ ਤੇ ਛੱਡ। ਸਿਰ ਫਿਰਿਆਂ ਨੂੰ ਐਵੇਂ ਦੁਨੀਆਦਾਰੀ ਨਾ ਸਮਝਾਇਆ ਕਰ। ਚੰਨ ਜਿਹੇ ਮੂੰਹ ਤੇ ਚੁੰਨੀ ਲੈ ਕੇ, ਮੱਸਿਆ ਵਰਗੀ ਰਾਤ ਜਿਹੀ, ਮੂਸਾਂ ਵਰਗੇ ਕਮਜ਼ਰਫ਼ਾਂ ਨੂੰ ਜਲਵਾ ਨਾ ਦਿਖਲਾਇਆ ਕਰ। ਬੇਆਬਾਦ ਵਰਸਿਆਂ ਵਿੱਚ ਸ਼ੂਕਣ ਲੱਗ ਪੈਂਦੇ ਹਨ ਨਾਗ, ਰਾਹੇ ਰਾਹੇ ਲੰਘ ਜਾਇਆ ਕਰ, ਤੂੰ ਵੰਗਾਂ ਨਾ ਛਣਕਾਇਆ ਕਰ। ਦਿਲ ਤੇਰੇ ਤੇ ਨਕਸ਼ ਹੈ ਜੇ, ਦਿਲ ਤੇਰੇ ਤੇ ਨਕਸ਼ ਹੈ ਜੇ, ਫਿਰ ਕਿਉਂ ਭਲਾ ਨਮਾਇਸ਼ ਏ? ਆਪਣੀ ਗੋਰੀ ਬਾਂਹ ਤੇ ਸਾਡਾ ਨਾਂ ਨਾ ਤੂੰ ਲਿਖਵਾਇਆ ਕਰ। ਡੁੱਬਦਾ ਸੂਰਜ ਟੁੱਟਦੇ ਤਾਰੇ, ਸਾਨੂੰ ਨਾ ਦਿਖਲਾਇਆ ਕਰ।